ਔਰ ਮਹੰਤ ਜੰਡ ਸਿੰਘ ਜੀ ਜੋ ਹੈ ਸਰਪ੍ਰਸਤ ਸੀ ਔਰ ਹੈਗੇ ਆ। ਉਹਨਾਂ ਦੀ ਇੱਕ ਗੰਦੀ ਫਿਰ ਸਾਜ਼ਿਸ਼ ਸ਼ੁਰੂ ਹੋ ਗਈ, ਉਹ ਇਸ ਤੇ ਕਾਬਜ਼ ਹੋਣਾ ਚਾਹੁੰਦੇ ਆ।
ਹੁਣ ਕਬਜ਼ਾ ਉਹ ਕਰਨ ਨੂੰ ਫਿਰਦੇ ਆ ਕਿ ਤੁਸੀਂ ਕਰਨ ਨੂੰ ਫਿਰਦੇ ਆ?
ਜੰਡ ਸਿੰਘ ਜਿਹੜੀ ਹੈ ਨਾ, ਉਹ ਉਹਦੀ ਬੋਲੀ ਮਾੜੀ ਹੈ।
ਜਦੋਂ ਅਸੀਂ ਇਹੋ ਜਿਹੀਆਂ ਖਬਰਾਂ ਕਰਦੇ ਹਾਂ ਨਾ, ਉਦੋਂ ਥੱਲੇ ਕਮੈਂਟ ਆਉਣ ਲੱਗ ਪੈਂਦੇ ਆ, ਇਹ ਰੌਲਾ ਪ੍ਰਧਾਨਗੀ ਦਾ ਨਹੀਂ, ਰੌਲਾ ਗੋਲਕ ਦਾ ਹੈ।
ਅਸੀਂ ਸਭ ਤੋਂ ਪੁਰਾਣੇ ਮੈਂਬਰ ਆ। ਜਗ੍ਹਾ ਖਰੀਦਣ ਵੇਲੇ ਅਸੀਂ ਮਹੰਤ ਜੰਡ ਸਿੰਘ ਜੋ ਕਿ ਸਭ ਤੋਂ ਵੱਡੇ ਸੀ, ਅਸੀਂ ਉਹਨਾਂ ਨੂੰ ਇੱਕ ਮਾਣ ਦਿੱਤਾ ਅੱਗੇ ਹੋ ਕੇ ਵੀ ਉਹ ਜਾ ਕੇ ਇਸ ਥਾਂ ਦੀ ਰਜਿਸਟਰੀ ਕਰਾਉਣ। ਜੰਡ ਸਿੰਘ ਦੀ ਸ਼ੁਰੂ ਤੋਂ ਹੀ ਇੱਕ ਗੰਦੀ ਨੀਤੀ ਸੀ ਜੋ ਕਿ ਉਹਦੇ ਖਿਲਾਫ ਕੋਈ ਬੋਲਦਾ ਉਸ ਨੂੰ ਕੱਢਣਾ ਚਾਹੁੰਦਾ ਸੀ। ਜਦੋਂ ਮੰਦਰ ਬਣਿਆ ਤਾਂ ਉਸ ਵੇਲੇ ਕਹਿਣ ਲੱਗ ਪਿਆ ਕਿ ਮੈਂ ਇੱਥੇ ਮਾਲਕ ਹਾਂ, ਹੋਰ ਕੋਈ ਮਾਲਕ ਨਹੀਂ ਹੈਗਾ। ਅੱਜ ਫਿਰ ਉਹੀ ਆਪਣੀ ਗੰਦੀ ਰਾਜਨੀਤੀ ਤੇ ਚੱਲ ਚੁੱਕੇ ਹੈ, ਜੋ ਕਿ ਇਸ ਤੇ ਹੁਣ ਕਾਬਜ਼ ਹੋਣਾ ਚਾਹੁੰਦੇ ਔਰ ਸਾਡੇ ਤੇ ਦੋਸ਼ ਲਾ ਰਹੇ ਹੈ ਕਿ ਤੁਸੀਂ ਕਾਬਜ਼ ਹੋ। ਨਾ ਤਾਂ ਅਸੀਂ ਕਾਬਜ਼ ਹਾਂ, ਨਾ ਮਹੰਤ ਜੰਡ ਸਿੰਘ ਨੂੰ ਕਾਬਜ਼ ਹੋਣ ਦੇਵਾਂਗੇ। ਉਹ ਪੈਸਾ ਇਕੱਠਾ ਕੀਤਾ, ਹੁਣ ਉਹ ਸਾਨੂੰ ਪਾਸੇ ਕਰਕੇ ਇਕੱਲਾ ਕਾਬਜ਼ ਹੋਣ ਦੀ ਨੀਤ ਨਾਲ ਹੈ। ਮਹੰਤ ਜੰਡ ਸਿੰਘ ਨਾਲ ਸੀ ਉਸ ਵਕਤ ਵੀ ਔਰ ਅੱਜ ਵੀ ਇਸ ਮੰਦਿਰ ਦੇ ਜਿਹੜੇ ਹੈ ਸਰਪ੍ਰਸਤ ਬਣਾਏ ਹੋਏ ਹੈ। ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਪ੍ਰਵਾਨ ਹੋਵੇਗਾ।
ਉਹ ਦੋ ਹਜ਼ਾਰ ਤਿੰਨ ਦੇ ਚੱਲਦੇ ਆਉਂਦੇ ਆ, ਤੁਸੀਂ ਦੋ ਹਜ਼ਾਰ ਸੋਲਾਂ ਦੇ ਨਾਲ ਜੁੜੇ ਹੋ। ਦੋ ਹਜ਼ਾਰ ਸੋਲਾਂ ਦੇ ਉਹ ਕਹਿੰਦੇ ਸਾਡੇ ਨਾਲ ਸਾਡੇ ਕਹਿਣੇ ਹੈ ਨਹੀਂ ਸੀ, ਅਸੀਂ ਉਹ ਤੋਂ ਬਾਅਦ ਇਹਨਾਂ ਨੂੰ ਬੁਲਾਉਂਦੇ ਨਹੀਂ ਸੀ, ਹੁਣ ਇਹ ਕਬਜ਼ਾ ਕਰਕੇ ਬਹਿ ਗਏ।
ਨਾ ਤਾਂ ਅਸੀਂ ਕਬਜ਼ਾਦਾਰ ਆ ਉਸਦੇ ਔਰ ਨਾ ਹੀ ਮਹੰਤ ਜੰਡ ਸਿੰਘ ਨੂੰ ਹੋਣ ਦੇਵਾਂਗੇ।
ਮਹੰਤ ਜੰਡ ਵੱਲੋਂ ਦੋਸ਼ ਲਾਏ ਗਏ ਸੀ ਕਿ ਮਾਂ ਚਮੁੰਡਾ ਦੇਵੀ ਮੋਗਾ ਰੋਡ ਤੇ ਜੋ ਮੰਦਿਰ ਬਣਿਆ ਹੋਇਆ ਹੈ, ਉੱਥੇ ਡਿੰਪੀ ਅਤੇ ਉਹਨਾਂ ਦੀ ਜਿਹੜੀ ਸੰਸਥਾ ਬਣੀ ਹੈ ਉਹਨਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ। ਤਾਂ ਅਸੀਂ ਉਹਨਾਂ ਕੋਲ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਇਹਨਾਂ ਤੇ ਐਲੀਗੇਸ਼ਨ ਲੱਗਦਾ ਪਿਆ। ਡਿੰਪੀ ਜੀ, ਤੁਹਾਡੇ ਐਲੀਗੇਸ਼ਨ ਲੱਗਦਾ ਪਿਆ ਕਿ ਮਾਂ ਚਮੁੰਡਾ ਦੇਵੀ ਜਿੱਥੇ ਮੈਂ ਮੰਦਿਰ 'ਚ ਖੜੇ ਆ, ਇਹ ਮੰਦਿਰ ਤੇ ਤੁਸੀਂ ਨਜਾਇਜ਼ ਕਬਜ਼ਾ ਕਰ ਰਹੇ ਹੋ।
ਸਭ ਤੋਂ ਪਹਿਲਾਂ ਸਾਡੇ ਵੱਲ ਸਮੂਹ ਕਮੇਟੀ ਵੱਲੋਂ ਸਭ ਨੂੰ ਜੈ ਮਾਤਾ ਦੀ। ਇਹ ਜੋ ਮੰਦਿਰ ਬਣਿਆ ਹੈ, ਅਸੀਂ ਸ਼੍ਰੀ ਨਵਦੁਰਗਾ ਭਜਨ ਮੰਡਲੀ ਦੇ ਸਭ ਤੋਂ ਪੁਰਾਣੇ ਮੈਂਬਰ ਆ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚੋਂ ਸਾਰਾ ਜਾਗਰਣ ਕਰਕੇ, ਪੰਜਾਬ ਭਰ ਦੇ ਵਿੱਚ ਜਾਗਰਣ ਕਰਕੇ ਇਹ ਜੋ ਫੰਡ ਇਕੱਠਾ ਹੋਇਆ ਉਸ ਦੇ ਨਾਲ ਅਸੀਂ ਜਗ੍ਹਾ ਖਰੀਦੀ। ਔਰ ਜਗ੍ਹਾ ਖਰੀਦਣ ਵੇਲੇ ਅਸੀਂ ਮਹੰਤ ਜੰਡ ਸਿੰਘ ਜੋ ਕਿ ਸਭ ਤੋਂ ਵੱਡੇ ਸੀ, ਅਸੀਂ ਉਹਨਾਂ ਨੂੰ ਇੱਕ ਮਾਣ ਦਿੱਤਾ ਅੱਗੇ ਹੋ ਕੇ ਵੀ ਉਹ ਜਾ ਕੇ ਇਸ ਥਾਂ ਦੀ ਰਜਿਸਟਰੀ ਕਰਾਉਣ।
ਕਿਹੜੇ ਕਿਹੜੇ ਸੰਨ 'ਚ ਜਗ੍ਹਾ ਖਰੀਦੀ ਸੀ, ਆਈਡੀਆ ਹੋਇਆ?
ਇਹ ਸਰ ਲਗਭਗ ਦੋ ਹਜ਼ਾਰ ਤਿੰਨ ਦੇ ਵਿੱਚ ਜਗ੍ਹਾ ਖਰੀਦੀ ਗਈ ਸੀ, ਜੋ ਕਿ ਸ਼ਹਿਰ ਦੇ ਵਿੱਚੋਂ ਹੋਰ ਵੀ ਫੰਡ ਇਕੱਠਾ ਕੀਤਾ ਗਿਆ ਸੀ, ਜਿਹਦੇ ਵਿੱਚ ਸਾਡੇ ਵਿਪਨ ਕੁਮਾਰ ਦੇਵੜਾ ਜੀ ਪ੍ਰਧਾਨ ਸਨ ਔਰ ਸਤੀਸ਼ ਕੁਮਾਰ ਜੀ ਅਰੋੜਾ ਉਹ ਕੈਸ਼ੀਅਰ ਸਨ। ਉਹਨਾਂ ਦੀ ਦੇਖ ਰੇਖ ਹੇਠ ਬਾਕੀ ਸਭ ਮੈਂਬਰਾਂ ਦੇ ਨਾਲ ਇਹ ਜੋ ਮੰਦਿਰ ਦੀ ਜਗ੍ਹਾ ਖਰੀਦ ਕੇ ਇਹ ਮਹਾਮਾਈ ਦੇ ਦਰਬਾਰ ਦੀ ਇਸ ਬਿਲਡਿੰਗ ਦੀ ਉਸਾਰੀ ਹੋਈ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਮੁੱਖ ਜੋ ਵੀ ਬੰਦੇ ਹੈ, ਭਗਤ ਹੈ ਮਹਾਮਾਈ ਦੇ, ਉਹਨਾਂ ਦੇ ਪਰਿਵਾਰਾਂ ਵੱਲੋਂ ਮਹਾਮਾਈ ਦੇ ਦਰਬਾਰ ਦੀਆਂ ਸਭ ਮੰਦਿਰ ਦੀਆਂ ਮੂਰਤੀ ਸਥਾਪਨਾ ਹੋਈਆਂ। ਔਰ ਉਸ ਤੋਂ ਬਾਅਦ ਜਿਹੜੇ ਹੈ ਇਸ ਮੰਦਿਰ ਦੇ ਵਿੱਚ ਜਦੋਂ ਮੰਦਿਰ ਬਣ ਕੇ ਤਿਆਰ ਹੋ ਗਿਆ, ਜੰਡ ਸਿੰਘ ਦੀ ਸ਼ੁਰੂ ਤੋਂ ਹੀ ਇੱਕ ਗੰਦੀ ਨੀਤੀ ਸੀ ਜੋ ਕਿ ਉਹਦੇ ਖਿਲਾਫ ਕੋਈ ਬੋਲਦਾ ਉਸ ਨੂੰ ਕੱਢਣਾ ਚਾਹੁੰਦਾ ਸੀ। ਜਦੋਂ ਮੰਦਿਰ ਬਣਿਆ ਤਾਂ ਉਸ ਵੇਲੇ ਕਹਿਣ ਲੱਗ ਪਿਆ ਕਿ ਮੈਂ ਇੱਥੇ ਮਾਲਕ ਹਾਂ, ਹੋਰ ਕੋਈ ਮਾਲਕ ਨਹੀਂ ਹੈਗਾ। ਤੇ ਅਸੀਂ ਉਹਨਾਂ ਨੂੰ ਕਿਹਾ ਬਾਬਾ ਜੀ ਇਸ ਤਰ੍ਹਾਂ ਨਹੀਂ ਹੋ ਸਕਦਾ, ਸਭ ਮੈਂਬਰਾਂ ਨੇ ਨਾਲ ਰਲ ਕੇ ਆਪਾਂ ਜਾਗਰਣ ਕੀਤਾ ਔਰ ਸ਼ਹਿਰ ਦੀ ਅਮਾਨਤ ਹੈ, ਪਰ ਉਹ ਨਹੀਂ ਮੰਨੇ। ਉਸ ਵਿਵਾਦ ਵਿੱਚ ਚੱਲਦੇ ਥੋੜਾ ਸਾਡਾ ਵਿਵਾਦ ਵੱਧ ਗਿਆ, ਜਿਸ ਵਿੱਚ ਸਤੀਸ਼ ਕੁਮਾਰ ਅਰੋੜਾ ਜੀ ਦੀ ਮਿਸਿੰਗ ਹੋ ਗਈ, ਜੋ ਕਿ ਹਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ। ਉਹਨਾਂ ਤੇ ਵੀ ਇਹਨਾਂ ਨੇ ਬੜੇ ਗੰਦੇ ਐਲੀਗੇਸ਼ਨ ਲਗਾਏ ਸੀ।
ਉਹ ਉਹਨਾਂ ਨੇ ਵੀ ਗੁਰੂ ਧਾਰਨਾ ਕੀਤੀ ਸੀ ਕਿਸੇ ਸਮੇਂ, ਅਸੀਂ ਵੀ ਗੁਰੂ ਧਾਰਨਾ ਕੀਤੀ ਸੀ, ਪਰ ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਰਹੇ।
ਕੀ ਕਿਹਦੀ ਗੁਰੂ ਧਾਰਨਾ ਕੀਤੀ ਤੁਸੀਂ?
ਮਹੰਤ ਜੰਡ ਸਿੰਘ ਜੀ ਨੇ ਗੁਰੂ ਧਾਰਨਾ ਕੀਤੀ ਸੀ, ਉਸ ਦੀ ਆੜ ਵਿੱਚ ਇਹ ਸਾਡਾ ਸ਼ੋਸ਼ਣ ਕਰਦਾ ਰਿਹਾ, ਸਾਨੂੰ ਡਰਾਉਂਦਾ ਰਿਹਾ, ਇੱਕ ਧਰਮ ਦੇ ਨਾਂ ਤੇ ਸਾਨੂੰ ਭੌ ਪਾਉਂਦਾ ਰਿਹਾ, ਨਹੀਂ ਤੁਹਾਨੂੰ ਮਹਾਮਾਈ ਐ ਕਰ ਦੂੰ, ਮੈਂ ਤੁਹਾਡਾ ਗੁਰੂ ਹਾਂ, ਮੇਰੇ ਵਿਰੁੱਧ ਜਾਓਗੇ ਰਹੇ। ਪਰ ਅਸੀਂ ਕਿਹਾ ਜਿਹੜੀ ਸ਼ਹਿਰ ਦੀ ਅਮਾਨਤ ਹੈ, ਇਸ ਦਾ ਇਕੱਲਾ ਕਾਬਜ ਕੋਈ ਨਹੀਂ ਹੋ ਸਕਦਾ। ਕੁਝ ਸਮੇਂ ਤੋਂ ਬਾਅਦ ਇਸ ਨੇ ਆਪਣੀ ਲੜਕੀ ਦਾ ਬਹਾਨਾ ਬਣਾਇਆ ਕਿ ਮੇਰੀ ਲੜਕੀ ਨੂੰ ਸਹੁਰੇ ਪਰਿਵਾਰ ਵਿੱਚ ਕੁੱਟਮਾਰ ਕਰਦੇ ਆ, ਮੈਂ ਇੱਥੇ ਲਿਆਉਣਾ ਹੈ। ਉਹਨਾਂ ਦਾ ਇੱਕ ਵਹੀਕਲ ਦੇ ਸਮਾਨ ਭਰ ਕੇ ਮੰਦਿਰ ਦੇ ਅੰਦਰ ਲੈ ਕੇ, ਜਿਸ ਦੇ ਵਿੱਚ ਸਤੀਸ਼ ਅਰੋੜਾ ਦੇ ਨਾਲ ਅਸੀਂ ਸਭ ਨੇ ਵਿਰੋਧ ਕੀਤਾ, ਬਾਬਾ ਜੀ ਇੱਥੇ ਕੋਈ ਪਰਸਨਲ ਪ੍ਰਾਪਰਟੀ ਨਹੀਂ ਹੈ। ਪਰ ਉਹ ਜ਼ਬਰਦਸਤੀ ਕਰਨ ਲੱਗਾ ਤਾਂ ਸਭ ਮੈਂਬਰਾਂ ਨੇ ਉਹਦੇ ਵਿੱਚ ਵਿਰੋਧ ਕੀਤਾ ਔਰ ਉਸ ਦੇ ਜਿਹੜੀ ਲੜਕੀ ਨੂੰ ਇੱਥੇ ਨਹੀਂ ਰਹਿਣ ਦਿੱਤਾ ਗਿਆ। ਉਸ ਤੋਂ ਬਾਅਦ ਇਸ ਕਮੇਟੀ ਦੀ, ਮੰਦਿਰ ਦੀ ਕਮੇਟੀ ਬਣਾਈ ਗਈ ਔਰ ਸਾਡੇ ਮਾਨਯੋਗ ਸਰਦਾਰ ਕੁਲਦੀਪ ਸਿੰਘ ਜੀ ਡੀਐਸਪੀ ਸਾਹਿਬ, ਇਹਨਾਂ ਨੂੰ ਉਹਨਾਂ ਦੀ ਮੌਜੂਦਗੀ ਦੇ ਵਿੱਚ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ ਔਰ ਮਹੰਤ ਜੰਡ ਸਿੰਘ ਜੀ ਜੋ ਹੈ ਸਰਪ੍ਰਸਤ ਸੀ ਔਰ ਹੈਗੇ ਆ। ਪਰ ਉਹਨਾਂ ਦੀ ਇੱਕ ਗੰਦੀ ਫਿਰ ਸਾਜ਼ਿਸ਼ ਸ਼ੁਰੂ ਹੋ ਗਈ, ਉਹ ਇਸ ਤੇ ਕਾਬਜ਼ ਹੋਣਾ ਚਾਹੁੰਦੇ ਆ। ਇੱਥੇ ਮੰਦਿਰ ਦੇ ਪੁਜਾਰੀ ਜੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਮੰਦਿਰ ਦੀ ਦੇਖਭਾਲ, ਸੇਵਾ ਸੰਭਾਲ, ਪੂਜਾ ਆਰਤੀ, ਭੋਗ, ਜੋ ਵੀ ਮੰਦਿਰ ਦੇ ਨਿਯਮ ਹੈ ਸਨਾਤਨ ਧਰਮ ਦੇ ਨਾਲ ਜੋ ਹੈ ਇਹਨਾਂ ਦੀ ਮਰਿਆਦਾ ਅਨੁਸਾਰ ਪੂਜਾ ਪਾਠ ਕਰ ਰਿਹਾ ਹੈ। ਔਰ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਅਸੀਂ ਜੋ ਵੀ ਜਾਗਰਣ ਕਰਦੇ ਹਾਂ, ਇਸ ਮੰਦਿਰ ਦੇ ਵਿੱਚ ਜੋ ਵੀ ਖਰਚ ਹੁੰਦਾ ਹੈ, ਧੂਪ ਆਰਤੀ ਭੋਗ ਤੋਂ ਲੈ ਕੇ ਬਿਜਲੀ ਦੇ ਬਿੱਲ, ਜੋ ਵੀ ਕਨੈਕਸ਼ਨ ਦਾ ਖਰਚਾ, ਜੋ ਵੀ ਮੰਦਿਰਾਂ ਦੇ ਵਿੱਚ ਕੰਮਕਾਰ ਹੋਏ ਹੈ, ਲਗਭਗ ਅਸੀਂ ਅਣਗਿਣਤ ਪੈਸੇ ਇਸ ਮੰਦਿਰ ਦੇ ਉੱਪਰ ਲਗਾ ਚੁੱਕੇ ਹਾਂ। ਪਰ ਉਹ ਸਾਡਾ ਨਹੀਂ, ਉਹ ਸ਼ਹਿਰ ਨਿਵਾਸੀਆਂ ਦੀ ਦੇਣ ਹੈ। ਜੇ ਅਸੀਂ ਕਹੀਏ ਵੀ ਸਾਡਾ ਪਰਸਨਲ ਪੈਸਾ ਲੱਗਿਆ, ਉਹਦੇ ਵਿੱਚ ਨਹੀਂ, ਇਹ ਸਾਰੇ ਤੁਹਾਡੇ ਸੰਤਾਂ ਭਗਤਾਂ ਦੇ ਸਹਿਯੋਗ ਦੇ ਨਾਲ ਹੈ ਔਰ ਇਸ ਦੇ ਵਿੱਚ ਕੋਈ ਕਾਬਜ਼ ਨਹੀਂ ਹੈ, ਨਾ ਹੀ ਮੈਂ, ਨਾ ਹੀ ਕੋਈ ਜੰਡ ਸਿੰਘ। ਇਸ ਮੰਦਿਰ ਦੀ ਕਮੇਟੀ ਬਣ ਚੁੱਕੀ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ ਜੀ, ਜੋ ਕਿ ਪੱਕੇ ਰਜਿਸਟਰਡ ਹੈ, ਜਿਸ ਦੀ ਦੇਖ ਰੇਖ ਸਾਰੀ ਕਮੇਟੀ ਨਾਲ ਰਲ ਮਿਲ ਕੇ ਕਰ ਰਹੀ ਹੈ। ਪਰ ਮਹੰਤ ਜੰਡ ਸਿੰਘ ਜਿਹੜੇ ਅੱਜ ਫਿਰ ਉਹੀ ਆਪਣੀ ਗੰਦੀ ਰਾਜਨੀਤੀ ਤੇ ਚੱਲ ਚੁੱਕੇ ਹੈ, ਜੋ ਕਿ ਇਸ ਤੇ ਹੁਣ ਕਾਬਜ਼ ਹੋਣਾ ਚਾਹੁੰਦੇ ਔਰ ਸਾਡੇ ਤੇ ਦੋਸ਼ ਲਾ ਰਹੇ ਹੈ ਕਿ ਤੁਸੀਂ ਕਾਬਜ਼ ਹੋ। ਤੁਸੀਂ ਮੇਰੀ ਬੇਨਤੀ ਹੈ ਕਿ ਮੰਦਿਰ ਦੀ ਇੱਕ ਵਾਰ ਸਾਰੇ ਪਾਸੇ ਕੈਮਰਾ ਘੁਮਾ ਕੇ ਇਹ ਪਬਲਿਕ ਨੂੰ ਦਿਖਾਓ। ਉਹ ਜਿਹੜਾ ਕਮਰਾ ਹੈ ਉਹ ਪੁਜਾਰੀ ਜੀ ਦਾ, ਇਹ ਰਸੋਈ ਹੈ ਜਿੱਥੇ ਮੰਦਿਰ ਦੇ ਵਿੱਚ ਭਗਵਾਨ ਦੇ ਜਿੰਨੇ ਵੀ ਦੇਵੀ ਦੇਵਤੇ ਵਿਰਾਜਮਾਨ ਹੈ ਉਹਨਾਂ ਉੱਤੇ ਭੋਗ ਪ੍ਰਸ਼ਾਦ ਬਣਦਾ ਹੈ। ਔਰ ਇੱਕ ਉਹ ਜਿਹੜਾ ਕਮਰਾ ਹੈ ਉੱਥੇ ਮੰਦਿਰ ਦਾ ਸਮਾਨ ਜਿਵੇਂ ਥਾਲ ਵਗੈਰਾ ਜਾਂ ਹੋਰ ਸਮਾਨ ਰੱਖਿਆ ਹੋਇਆ ਹੈ। ਇਹ ਸਟੋਰ ਰੂਮ ਹੈ ਜਿਹਦੇ ਵਿੱਚ ਕੋਈ ਵੇਸਟਿੰਗ ਸਮਾਨ ਹੁੰਦਾ ਹੈ ਔਰ ਇੱਥੇ ਕੋਈ ਕਾਬਜ਼ ਨਹੀਂ ਹੈ, ਨਾ ਤਾਂ ਅਸੀਂ ਕਾਬਜ਼ ਹਾਂ, ਨਾ ਮਹੰਤ ਜੰਡ ਸਿੰਘ ਨੂੰ ਕਾਬਜ਼ ਹੋਣ ਦੇਵਾਂਗੇ। ਇਹ ਸਾਰੀ ਕਮੇਟੀ ਜੋ ਮੰਦਿਰ ਦੇ ਸ਼੍ਰੀ ਦੁਰਗਾ ਮੰਦਿਰ ਦੇਵ ਸਥਾਨ ਪੁਰਾਣਾ ਸ਼ਹਿਰ ਕੋਟਕਪੂਰਾ, ਜੋ ਕਿ ਅੱਜ ਤੋਂ ਲਗਭਗ ਸੱਠ ਸਾਲ ਇੱਥੇ ਮੰਦਿਰ ਪੁਰਾਣਾ ਹੈ, ਉਹਨਾਂ ਦੇ ਪ੍ਰਧਾਨ ਸਾਡੇ ਅਸ਼ੋਕ ਦਿਓੜਾ ਜੀ ਵੀ ਖੜੇ ਹੈ, ਸਾਡੇ ਹੋਰ ਵੀ ਇਧਰ ਕਕੜੀਆ ਸਾਹਿਬ ਹੈ। ਇਸ ਦਾ ਨਾਮ ਸ਼੍ਰੀ ਮਾਂ ਚਮੁੰਡਾ ਮੰਦਿਰ ਹੈ। ਪਹਿਲਾਂ ਦੁਰਗਾ ਮੰਦਿਰ, ਫਿਰ ਚਮੁੰਡਾ ਮੰਦਿਰ ਹੈ। ਇਹਦਾ ਨਾਮ ਜਿਹੜਾ ਹੈ ਰਜਿਸਟਰਡ ਦੇ ਵਿੱਚ ਇਹਦਾ ਨਾਮ ਹੈ ਸ਼੍ਰੀ ਮਹਾ ਚਮੁੰਡਾ ਮੰਦਰ ਆਸ਼ਰਮ ਵੈਲਫੇਅਰ ਸੁਸਾਇਟੀ ਰਜਿਸਟਰਡ ਨੰਬਰ ਬਾਹਠ, ਜਿਸ ਦੇ ਵਿੱਚ ਸਰਦਾਰ ਸਾਹਿਬ ਚੇਅਰਮੈਨ ਹੈ ਔਰ ਮੈਨੂੰ ਪ੍ਰਧਾਨਗੀ ਦਾ ਅਹੁਦਾ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਕੈਸ਼ੀਅਰ ਵੀ ਇਸ ਦੇ ਵਿੱਚ, ਮੈਂਬਰ ਸਾਹਿਬਾਨ ਵੀ ਸਭ, ਜੋ ਕਿ ਕਮੇਟੀ ਇਸ ਦੀ ਬਣ ਚੁੱਕੀ ਹੈ।
ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਵੇਂ ਤੁਸੀਂ ਵੀ ਕਿਹਾ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਤੁਸੀਂ ਇੱਥੋਂ ਇਹਨੂੰ ਉਸਾਰੀ ਸ਼ੁਰੂ ਕੀਤੀ ਹੈਗੀ, ਉਹਨਾਂ ਦਾ ਵੀ ਇਹੀ ਕਹਿਣਾ, ਬਕਾਇਦਾ ਉਹਨਾਂ ਕੋਲੇ ਪ੍ਰੂਫ ਵੀ ਹੈਗੇ ਆ। ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਬਿਲਕੁਲ ਇਹ ਗਰਾਊਂਡ ਲੈਵਲ ਤੇ ਪਿਆ ਸੀਗਾ, ਕੁਝ ਵੀ ਨਹੀਂ ਸੀ ਹੈਗਾ। ਮਤਲਬ ਕਿ ਅਸੀਂ ਕੋਟਕਪੂਰਾ ਦੇ ਜਿੰਨੇ ਵੀ ਸ਼ਰਧਾਲੂਆਂ ਦੀ ਰਹਿਨੁਮਾਈ ਦੇ ਨਾਲ ਹੀ ਜਿਹੜਾ ਹੈਗਾ ਜਿੰਨੇ ਵੀ ਉਸਾਰੀ ਕਰਾਈ ਹੈ ਉਹ ਅਸੀਂ ਕਰਵਾਈ ਹੈ।
ਉਹ ਵੀ ਤਾਂ ਮੈਮ ਜੀ ਮੈਂ ਕਹਿ ਰਿਹਾ ਵੀ ਸਾਰੇ ਅਸੀਂ ਸਭ ਨੇ ਰਲ ਕੇ ਉਹ ਪੈਸਾ ਇਕੱਠਾ ਕੀਤਾ। ਹੁਣ ਉਹ ਸਾਨੂੰ ਪਾਸੇ ਕਰਕੇ ਇਕੱਲਾ ਕਬਜ਼ ਹੋਣ ਦੀ ਨੀਤ ਨਾਲ ਹੈ, ਜਦ ਕਿ ਸਾਡੀ ਵਾਰ-ਵਾਰ ਇਹੀ ਹੈ ਬੇਨਤੀ ਹੈ ਵੀ ਮਹੰਤ ਜੰਡ ਸਿੰਘ ਨਾਲ ਸੀ ਉਸ ਵਕਤ ਵੀ ਔਰ ਅੱਜ ਵੀ ਇਸ ਮੰਦਿਰ ਦੇ ਜਿਹੜੇ ਹੈ ਸਰਪ੍ਰਸਤ ਬਣਾਏ ਹੋਏ ਹੈ।
ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਨੂੰ ਮਤਲਬ ਕਿ ਲਿਆ ਗਿਆ ਸੀ ਮੰਡਲੀ ਦੇ ਵਿੱਚ, ਪਰ ਤੁਸੀਂ ਇਹ ਮੀਟਿੰਗਾਂ ਦੇ ਵਿੱਚ ਨਹੀਂ ਆਏ, ਕੋਈ ਵੀ ਜਿਹੜੇ ਕੰਮ ਨਹੀਂ ਕੀਤੇ, ਜਿਹਦੇ ਕਰਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਤੁਹਾਨੂੰ ਜਮਾਂ ਐਂਡ ਦੇ ਵਿੱਚ ਮਤਲਬ ਕਿ ਉਹਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
ਦੇਖੋ ਜੀ, ਝੂਠ ਦੇ ਕੋਈ ਪੈਰ ਨਹੀਂ ਹੁੰਦੇ, ਉਹ ਸਾਡੇ ਕੋਲ ਸਾਰੇ ਪ੍ਰੂਫ ਹੈ। ਇਹਨਾਂ ਦੇ ਵੱਲੋਂ ਵੱਲੋਂ ਕੋਈ ਅਦਾਲਤ ਦੇ ਵਿੱਚ ਇੱਕ ਰਿਟ ਵੀ ਪਾਈ ਹੈ ਸਾਡੇ ਖਿਲਾਫ, ਜੋ ਕਿ ਮਾਨਯੋਗ ਅਦਾਲਤ ਦੇ ਵਿੱਚ ਸੁਣਵਾਈ ਅਧੀਨ ਹੈ। ਜੋ ਮਾਨਯੋਗ ਅਦਾਲਤ ਫੈਸਲਾ ਕਰੇਗੀ ਉਹ ਸਾਨੂੰ ਪ੍ਰਵਾਨ ਹੋਵੇਗਾ। ਉਹ ਆਪਦਾ ਪ੍ਰੂਫ ਦੇਣਗੇ, ਅਸੀਂ ਆਪਦਾ ਪ੍ਰੂਫ ਦੇਵਾਂਗੇ। ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇੱਥੇ ਮੰਦਿਰ ਵਿੱਚ ਕੋਈ ਵਿਵਾਦ ਹੋਇਆ ਸੀ, ਉਸ ਵਕਤ ਵੀ ਮਹੰਤ ਜੰਡ ਸਿੰਘ ਦੇ ਨਾਲ ਮੇਰੇ ਸਿਗਨੇਚਰ ਹੈ, ਇਹ ਸਟੇ ਲਿਆ ਗਿਆ ਸੀ ਇਸ ਮੰਦਿਰ ਦਾ। ਉਹਨਾਂ ਦੇ ਵੀ ਬਰਾਬਰ ਮਹੰਤ ਜੰਡ ਸਿੰਘ ਔਰ ਮੇਰੇ ਨਾਲ ਬਕਾਇਦਾ ਚੰਡੀਗੜ੍ਹ ਹਾਈ ਕੋਰਟ ਤੋਂ ਜੋ ਸਟੇ ਮਿਲਿਆ ਸੀ ਸਾਨੂੰ, ਉਹਦੇ ਵਿੱਚ ਮੇਰੇ ਸਾਈਨ ਹੈ।
ਇੱਕ ਗੱਲ ਹੋਰ ਦੱਸੋ, ਜਿਵੇਂ ਉਹ ਸਰਪ੍ਰਸਤ ਸੀਗੇ, ਕੀ ਤੁਸੀਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਕੇ ਜਿਹੜੀ ਵੀ ਆਹ ਤੋੜ ਭੰਨ ਕੀਤੀ ਆ ਮੰਦਿਰ ਦੀ, ਕੁਝ ਵੀ ਜੋ ਨਵਾਂ ਬਣਾ ਰਹੇ ਆ, ਕੀ ਉਹਨਾਂ ਨੂੰ ਨਾਲ ਲਿਆ ਸੀ ਤੁਸੀਂ?
ਉਹਨਾਂ ਨੂੰ ਮੈਮ ਅਸੀਂ ਮੀਟਿੰਗ ਦੇ ਵਿੱਚ ਬੁਲਾਇਆ ਸੀ, ਉਹਦੇ ਪ੍ਰੂਫ ਵੀ ਮੇਰੇ ਕੋਲ ਪਏ ਹੈ ਵੀ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਉਹਨਾਂ ਨੂੰ ਸੰਦੇਸ਼ ਦਿੱਤਾ ਗਿਆ ਸੀ ਵੀ ਆਓ ਤੁਸੀਂ ਮੰਦਿਰ ਵਿੱਚ ਆਪਾਂ ਮੀਟਿੰਗ ਰੱਖਣੀ ਹੈ, ਜੋ ਕਿ ਮੰਦਿਰ ਦਾ ਆਪਾਂ ਉਸਾਰੀ ਕਰਨੀ ਹੈ ਲੈਂਟਰ ਦੀ। ਔਰ ਮੇਰੇ ਕੋਲ ਇੱਕ ਡਿਬੇਟ ਹੋਰ ਵੀ ਹੈ, ਉਹ ਮੇਰੇ ਨਾਲ ਖੜੇ ਹੈ, ਜੋ ਕਿ ਮੈਂ ਬੋਲ ਰਿਹਾ ਵੀ ਇਸ ਮੰਦਿਰ ਦੇ ਜਿਹੜਾ ਹੈਗਾ ਲੈਂਟਰ ਦੀ ਸੇਵਾ ਚੱਲਣੀ ਹੈ ਔਰ ਉਹਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੈਂਟਰ ਪੈਣਾ ਹੈ। ਔਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਵੱਧ ਤੋਂ ਵੱਧ ਇਸ ਮੰਦਿਰ ਦੇ ਸਹਿਯੋਗ ਦਿਓ।
ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਈ ਕਿ ਕੱਲ ਇਸੇ ਮੰਦਿਰ ਦਾ ਉਦਘਾਟਨ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਤੁਸੀਂ ਕੁਲਤਾਰ ਸੰਧਵਾਂ ਨੂੰ ਜਿਹੜਾ ਹੈਗਾ ਇੱਥੇ ਬੁਲਾਇਆ, ਸਤਿਕਾਰਯੋਗ ਬੁਲਾਇਆ ਹੈਗਾ।
ਹਾਂਜੀ
ਉਹ ਕਹਿੰਦੇ ਪਏ ਕਿ ਸਾਨੂੰ ਤਾਂ ਇਸ ਚੀਜ਼ ਦਾ ਵੀ ਨਹੀਂ ਪਤਾ ਹੈਗਾ, ਜੇ ਸਾਨੂੰ ਸਰਪ੍ਰਸਤ ਬਣਾਇਆ ਫਿਰ ਉਹਨਾਂ ਨੇ ਹਰੇਕ ਗੱਲਾਂ ਸਾਡੇ ਨਾਲ ਸਾਂਝੀਆਂ ਕਿਉਂ ਨਹੀਂ ਕੀਤੀਆਂ, ਮਤਲਬ ਕਿ ਸਾਨੂੰ ਇੱਕਦਮ ਕਾਹਤੋਂ ਬਾਹਰ।
ਮੈਡਮ ਜੀ, ਸਾਡੀ ਬੇਨਤੀ ਹੈ, ਅਸੀਂ ਉਹਨਾਂ ਨੂੰ ਜਦੋਂ ਤਿੰਨ ਵਾਰ ਮੀਟਿੰਗ ਕੀਤੀ, ਬੁਲਾਇਆ, ਉਹਨਾਂ ਹੀ ਆਏ ਗਏ। ਬਾਕੀ ਸਭ ਜੋ ਵੀ ਮੈਂਬਰ ਸਾਹਿਬਾਨ ਸੀ ਉਹਨਾਂ ਦੇ ਸਿਗਨੇਚਰ ਵੀ ਹੈ ਉਸ ਫਾਈਲ ਦੇ ਵਿੱਚ ਜੋ ਰਜਿਸਟਰ ਸਾਡਾ ਲੱਗਿਆ ਹੋਇਆ ਹੈ। ਔਰ ਸਰਦਾਰ ਜੀ ਖੁਦ ਇਹ ਗਵਾਹ ਹੈ, ਇਹਨਾਂ ਨੇ ਵੀ ਉਹਨਾਂ ਨੂੰ ਫੋਨ ਕਰਕੇ ਦਿੱਤਾ ਗਿਆ।
ਕੋਰਟ ਦੇ ਵਿੱਚ ਮੁਕੱਦਮਾ ਚੱਲਦਾ ਪਿਆ ਜੀ।
ਇਹਨਾਂ ਨੇ ਹੁਣ ਸਾਡੇ ਖਿਲਾਫ ਕੋਈ ਰਿਟ ਪਾਈ ਹੈ। ਹਾਂਜੀ।
ਜੀ।
ਡੀਐਸਪੀ ਕੁਲਦੀਪ ਸਿੰਘ ਸਾਡੇ ਨਾਲ ਜੁੜੇ ਆ, ਜੋ ਸਾਬਕਾ ਡੀਐਸਪੀ ਹੈ ਤੇ ਚੇਅਰਮੈਨ ਹੈ ਮੰਦਰ ਦੇ। ਕਿਸ ਤਰ੍ਹਾਂ ਤੁਸੀਂ ਦੇਖਦੇ ਸਾਰੇ ਮਸਲੇ ਨੂੰ?
ਦੋ ਹਜ਼ਾਰ ਸੋਲਾਂ ਵਿੱਚ ਇੱਕ ਸੰਸਥਾ ਬਣਾਈ ਸੀ ਜਿਸ 'ਚ ਮੈਨੂੰ ਉਹਨਾਂ ਨੇ ਚੇਅਰਮੈਨ ਬਣਾਤਾ। ਉਦੋਂ ਬਾਅਦ 'ਚ ਮੈਂ ਇੱਥੇ ਕੰਮ ਕਰਦੇ ਰਹੇ, ਮੈਂ ਕਰੀਬ ਦੋ ਸਾਲ ਕੰਮ ਕੀਤਾ ਤੇ ਉਦੋਂ ਬਾਅਦ 'ਚ ਫਿਰ ਮੇਰੇ ਸਰੀਰ ਜਿਹੜੇ ਨਾ ਉਹ ਡਾਊਨ ਹੋ ਗਿਆ ਤੇ ਮੈਂ ਇੱਥੇ ਆਉਣਾ ਜਾਣਾ ਬੰਦ ਕਰਤਾ।
ਜੀ ਜੀ ਜੀ
ਤੇ ਮੈਂ ਵਿੱਚ ਵਿੱਚ ਦੀ ਜਿਵੇਂ ਆਪਾਂ ਅੱਗੇ ਹਰ ਪ੍ਰੋਗਰਾਮ ਤੇ ਹੋਏ ਸੀ ਕਿ ਵੀ ਮੈਥੋਂ ਪ੍ਰੋਗਰਾਮ ਮਿਸ ਹੋਏ, ਤੇ ਜੰਗ ਸਿੰਘ ਵੀ ਥੋੜਾ ਜਿਹਾ ਨਾਰਾਜ਼ ਹੋ ਗਿਆ ਵੀ ਮੈਂ ਵੀ ਨਹੀਂ ਜਾਣਾ, ਉਹ ਗਿਆ ਨਹੀਂਗਾ। ਜੰਗ ਸਿੰਘ ਨੂੰ ਮੈਂ ਹੀ ਮਦਦ ਕਰਦਾ ਹੁੰਦਾ ਸੀ ਤੇ ਮੈਂ ਉਹਨੂੰ ਆ ਸੀ ਵੀ ਚੱਲ ਕੁਛ ਨਹੀਂ ਯਾਰ, ਕੋਈ ਗੱਲ ਨਹੀਂ, ਜੇ ਉਹ ਬੱਚੇ ਤਾਂ ਸਤਿਕਾਰ ਕਰਦੇ, ਤੂੰ ਸਤਿਕਾਰ ਕਰਾ ਲਾ। ਪਰ ਥੋੜੀ ਜਿਹੀ ਜੰਡ ਸਿੰਘ ਜਿਹੜੀ ਹੈ ਨਾ, ਉਹ ਉਹਦੀ ਬੋਲੀ ਮਾੜੀ ਹੈ, ਉਹਦੀ ਬੋਲੀ ਬਹੁਤ ਮਾੜੀ ਹੈ। ਹੁਣ ਵੀ ਜਿੰਨੀਆਂ ਮੀਟਿੰਗਾਂ ਮੈਂ ਉਹਨੂੰ ਸੱਦਾ ਦਿੱਤਾ, ਉਹਦੇ ਮੁੰਡੇ ਨੂੰ ਮੈਂ ਹਣੀ ਨੂੰ ਸੱਦਾ ਦਿੱਤਾ, ਹਣੀ ਮੈਥੋਂ ਇੱਕ ਮਾਰਕ ਕਰਾ ਕੇ ਲਿਆ, ਕੁੜੀਆਂ ਦੇ ਵਿਆਹ ਕਰਾਉਣੇ, ਮੈਥੋਂ ਦਰਖਾਸਤ ਮਾਰ ਕਰਕੇ ਲਿਆ ਵੀ ਕਮੇਟੀ ਦੀ ਇਜਾਜ਼ਤ। ਫਿਰ ਹੁਣ ਅਸੀਂ ਬਾਈ ਤਰੀਕ ਨੂੰ ਮੀਟਿੰਗ ਸੱਦੀ ਸੀ, ਮੈਂ ਉਹਨਾਂ ਨੂੰ ਸੰਦੇਸ਼ ਦਿੱਤਾ, ਨਹੀਂ ਆਏ, ਉਹਨਾਂ ਦੀ ਗਲਤੀ ਹੈ।
ਜੰਡ ਪਾਰਟੀ ਜਿਹੜੀ ਹੈਗੀ ਆ ਉਹ ਰਜਿਸਟਰੀ ਉਹਨਾਂ ਕੋਲ ਦੋ ਹਜ਼ਾਰ ਤਿੰਨ ਦੀ, ਉਹ ਉਹ ਤੇ ਰਜਿਸਟਰੀ ਜਿਹੜੀ ਸ਼ੋਅ ਕਰਦੀ ਆ। ਉਸ ਤੋਂ ਬਾਅਦ ਉਹਨਾਂ ਕੋਲ ਤੁਹਾਡਾ ਕੋਈ ਐਸਡੀਐਮ ਕੋਲੇ ਕੇਸ ਚੱਲਿਆ, ਐਸਡੀਐਮ ਵੱਲੋਂ ਵੀ ਇੱਕ ਲਿਖਿਆ ਗਿਆ ਵੀ ਇੱਥੇ ਇੱਥੇ ਜਿਹੜਾ ਹੈਗਾ ਜੰਡ ਪਾਰਟੀ ਹੀ ਜਿਹੜਾ ਹੈਗਾ ਕਬਜ਼ਾ ਧਾਰੀ ਹੈ ਤੇ ਇਹਨਾਂ ਇਹਨਾਂ ਦੇ ਜਿਹੜਾ ਮੰਦਰ ਆ ਜਿਹੜਾ ਹੈਗਾ ਇਹਨਾਂ ਦੇ ਸਰਪ੍ਰਸਤ ਇਹੀ ਉੱਥੇ ਕਾਬਜ਼ ਹੈ ਉੱਪਰ ਤੋਂ।
ਹਾਂਜੀ ਹਾਂ, ਸਰਪ੍ਰਸਤ ਹੁਣ ਵੀ ਸਰਪ੍ਰਸਤ ਬਣਾਇਆ ਹੋਇਆ ਉਹਨੂੰ।
ਪਰ ਐਸਡੀਐਮ ਨੇ ਕਲੀਅਰ ਕਰਤਾ ਸੀ ਨਾ ਵੀ ਜਿਹੜਾ ਮੁੱਖ ਜਿਹੜਾ ਹਾਂਜੀ ਹਾਂਜੀ,
ਇਹ ਜੱਟ ਸਿੰਘ ਨਾਲ ਇਹ ਵੀ ਸੀ ਜੀ, ਨਾਲ ਇਹ ਪ੍ਰਧਾਨ ਵੀ ਨਾਲ ਸੀ। ਇਹ ਪੁਰਾਣੀ ਤਾਂ ਪਹਿਲੇ ਸੰਸਥਾ ਚੱਲਦੀ ਆਉਂਦੀ ਹੈ।
ਉਹ ਦੋ ਹਜ਼ਾਰ ਤਿੰਨ ਦੇ ਚੱਲਦੇ ਆਉਂਦੇ ਆ, ਤੁਸੀਂ ਦੋ ਹਜ਼ਾਰ ਸੋਲਾਂ ਦੇ ਨਾਲ ਜੁੜੇ ਹੋ। ਦੋ ਹਜ਼ਾਰ ਸੋਲਾਂ ਦੇ ਉਹ ਕਹਿੰਦੇ ਸਾਡੇ ਨਾਲ ਸਾਡੇ ਕਹਿਣੇ ਹੈ ਨਹੀਂ ਸੀ, ਅਸੀਂ ਉਸ ਤੋਂ ਬਾਅਦ ਇਹਨਾਂ ਨੂੰ ਬੁਲਾਉਂਦੇ ਨਹੀਂ ਸੀ, ਹੁਣ ਇਹ ਕਬਜ਼ਾ ਕਰਕੇ ਬਹਿ ਗਏ।
ਨਹੀਂ ਨਹੀਂ, ਦੋ ਹਜ਼ਾਰ ਸੋਲਾਂ ਚ ਤਾਂ ਉਹ ਤੋਂ ਬਾਅਦ ਤਾਂ ਉਹ ਆਏ ਨਹੀਂ। ਅਸਲ ਅਸਲ ਮੈਂ ਮੈਂ ਨਹੀਂ, ਹਾਂ ਮੈਂ
ਤੁਸੀਂ ਆਪ ਹੀ ਕਹੀ ਜਾਂਦੇ ਵੀ ਸੋਲਾਂ ਦੇ ਵਿੱਚ ਅਸੀਂ ਆਏ ਆ, ਤੁਸੀਂ ਸੋਲਾਂ ਚ ਆਏ, ਤੁਹਾਡਾ ਮਤਾ ਵੀ ਮੈਂ ਦੇਖਿਆ ਸੋਲਾਂ ਚ ਪਿਆ ਆ।
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਵੀ ਤਿੰਨ ਤੇ ਅਸੀਂ ਜੁੜੇ, ਸੋਲਾਂ ਚ ਇਹ ਸਾਡੇ ਕੋਲੇ ਆਏ ਆ, ਜਦੋਂ ਸਾਡੇ ਨਾਲ ਕੋਈ ਸਮਰਥਨ ਨਹੀਂ ਦਿੰਦੇ ਸੀ, ਅਸੀਂ ਇਹਨਾਂ ਨੂੰ ਬੁਲਾਉਂਦੇ ਨਹੀਂ ਸੀ, ਹੁਣ ਇਹ ਕਬਜ਼ਾ ਕਰਕੇ ਬਹਿ ਗਏ।
ਨਹੀਂ ਜੀ, ਮੈਂ ਤਾਂ ਪਹਿਲਾਂ ਹੈ ਹੀ ਨਹੀਂ ਸੀ, ਮੈਨੂੰ ਤਾਂ ਬੁਲਾਇਆ ਸੀ ਇਹਨਾਂ ਨੇ, ਮੈਥੋਂ ਵਾਸ਼ਿੰਗ ਵੀ ਲਈ ਹੈ ਮੰਦਰ ਦੀ, ਮੈਥੋਂ ਵਾਸ਼ ਲੈ ਜਾਂਦੇ ਨੇ ਮੰਦਰ ਦੀ।
ਪਰ ਹੁਣ ਕਹਿੰਦੇ ਨੇ ਵੀ ਸੋਲਾਂ ਤੇ ਇਹ ਜਿਹੜੇ ਬੰਦੇ ਸੋਲਾਂ ਚ ਆਏ ਤੇ ਹੁਣ ਇਹ ਕਬਜ਼ਾ ਕਰੀ ਜਾਂਦੇ ਬੰਦੇ।
ਨਹੀਂ ਜੀ, ਇਹਨਾਂ ਦਾ ਕਬਜ਼ਾ ਕੋਈ ਨਹੀਂ, ਇਹ ਸ਼ਹਿਰ ਦਾ ਮੰਦਰ ਹੈ, ਇਹ ਇਹਨਾਂ ਦਾ ਕਬਜ਼ਾ ਨਹੀਂ, ਡਿੰਪੀ ਉਹਨਾਂ ਦਾ ਕੋਈ ਕਬਜ਼ਾ ਨਹੀਂਗਾ।
ਜੀ ਜੀ
ਇਹ ਸ਼ਹਿਰ ਦਾ ਮੰਦਰ ਹੈ ਤੇ ਸ਼ਹਿਰ ਦਾ ਹੀ ਰਹੂਗਾ।
ਜੀ ਬਣਿਆ।
ਹਾਂ ਹਾਂ, ਇਹ ਟਰਸਟ ਬਣਿਆ ਹੋਇਆ ਜੀ, ਇਹ ਕਿਵੇਂ ਡਿੰਪੀ ਹੋਰੀ ਕਿਵੇਂ ਕਬਜ਼ਾ ਕਰ ਲੈਣਗੇ?
ਪਰ ਉਹਨਾਂ ਦੇ ਐਲੀਗੇਸ਼ਨ ਤੇ ਇਹ ਹੈ ਨਾ ਵੀ ਤੁਸੀਂ ਕਬਜ਼ਾ ਕਰਦੇ ਪਏ ਹੋ। ਉਹ ਕਹਿੰਦੇ ਤਿੰਨ ਦਾ ਅਸੀਂ ਸੰਭਾਲਿਆ ਬੈਠੇ ਦੋ ਹਜ਼ਾਰ ਤਿੰਨ ਦੇ ਵਿੱਚ, ਸੋਲਾਂ ਚ ਆ ਕੇ ਅਸੀਂ ਇਹਨਾਂ ਨੂੰ ਮੈਂਬਰ ਬਣਾਇਆ, ਅੱਜ ਇਹ ਮਾਲਕ ਬਣਦੇ ਪਏ।
ਨਹੀਂ ਜੀ, ਨਹੀਂ ਨਹੀਂ, ਸੋਲਾਂ ਚ ਇਹ ਤਾਂ ਨਾਲ ਦੇ ਹੀ ਸੀ ਸ਼ੁਰੂ ਤੋਂ, ਜਿਹੜੀ ਡਿੰਪੀ ਹੋਣੀ ਹੈ ਨਾਲ ਸੰਸਥਾ 'ਚ ਕੰਮ ਕਰਦੇ ਸੀ ਉਹਨਾਂ ਦੇ, ਇਹ ਜਿਵੇਂ ਮੰਡਲੀ ਹੁੰਦੀ ਹੈ, ਮੰਡਲੀ ਵਿੱਚ ਕੰਮ ਕਰਦੇ ਸੀ।
ਜੀ ਜੀ ਜੀ।
ਤੇ ਇਹ ਤਾਂ ਹੁਣ ਆਪਣੇ ਦੋਸ਼ ਲਾਈ ਜਾਂਦਾ, ਪਰ ਉਹ ਦੋਸ਼ ਦੇ ਨਿਰਧਾਰਤ ਹੈ ਉਹਨਾਂ ਦੇ।
ਸੋਨੀ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਜਿਹੜਾ ਹੈਗਾ ਕਾਫੀ ਤੁਹਾਨੂੰ ਵੀ ਜਾਣਕਾਰੀ ਹੈ ਤਕਰੀਬਨ ਸਾਰੇ ਮੰਦਰਾਂ ਬਾਰੇ, ਕਿਵੇਂ ਦੇਖਦੇ ਹੋ?
ਇਹ ਮੰਦਰ ਦਾ ਜਿਹੜਾ ਪੈਸਾ ਲੱਗਾ ਹੈ, ਜੋ ਕੀਤਾ ਗਿਆ, ਸਾਰੇ ਸ਼ਹਿਰ ਦਾ ਲੱਗਿਆ ਹੋਇਆ ਹੈ, ਕਿਸੇ ਇੱਕ ਆਦਮੀ ਦਾ ਨਹੀਂ ਲੱਗਿਆ ਹੋਇਆ।
ਜੀ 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 ਜੀ
ਜਿਹੜਾ ਇਹ ਗੱਲ ਕਹਿਣਾ ਵੀ ਕਿਸੇ ਦਾ ਕੋਈ ਕਬਜ਼ਾ ਹੈ ਇੱਥੇ, ਕੋਈ ਕਿਸੇ ਦਾ ਕਬਜ਼ਾ ਨਹੀਂਗਾ।
ਜੀ ਜੀ
ਇਹ ਠੀਕ ਹੈ ਵੀ ਉਹ ਨਹੀਂ ਆਉਂਦਾ ਜਾਂ ਉਹ ਭਾਲਦਾ ਵੀ ਮੈਂ ਇਕੱਲਾ ਹੋਵਾਂ ਇੱਥੇ।
ਜੀ ਜੀ
ਇਹ ਸਾਰੇ ਸ਼ਹਿਰ ਦੇ ਲੋਕ ਇੱਥੇ ਆਉਂਦੇ, ਸਾਰੇ ਸ਼ਹਿਰ ਦਾ ਪੈਸਾ ਲੱਗਾ। ਹੁਣ ਵੀ ਇਹ ਬਰਾਮਦਾ ਵਗੈਰਾ ਜਿਹੜਾ ਬਣਾ ਰਹੇ ਆ, ਪੰਜ ਲੱਖ ਛੇ ਲੱਖ ਰੁਪਏ ਦਾ ਪ੍ਰੋਜੈਕਟ ਹੈ, ਇਹ ਸਾਰਾ ਸ਼ਹਿਰ ਇਕੱਠਾ ਕਰਕੇ ਬਣਾ ਰਿਹਾ।
ਜੀ
ਇਹ ਨਹੀਂ ਕਿਸੇ ਦੀ ਮਾਲਕੀ ਨਹੀਂ ਹੈ, ਮਲਕੀਅਤ ਨਹੀਂ ਹੈ। ਮੈਂ ਇਸ ਦੁਰਗਾ ਮੰਦਰ ਪ੍ਰਧਾਨ ਹਾਂ। ਦੁਰਗਾ ਮੰਦਰ ਸਭ ਤੋਂ ਪੁਰਾਣਾ ਸ਼ਹਿਰ ਦਾ ਮੰਦਰ ਹੈ, ਦੁਰਗਾ ਮੰਦਰ ਪੁਰਾਣਾ ਸ਼ਹਿਰ ਦਾ, ਉਹ ਮੈਂ ਉਹਦਾ ਪ੍ਰਧਾਨ ਹਾਂ।
ਜੀ ਜੀ ਜੀ।
ਮੈਂ ਪੰਦਰਾਂ ਸਾਲ ਤੋਂ ਉਹਦਾ ਪ੍ਰਧਾਨ ਹਾਂ।
ਇਸ ਕਰਕੇ ਤੁਹਾਡੀ ਬਾਈਟ ਲੈ ਰਹੇ ਹਾਂ ਨਾ ਵੀ ਤੁਸੀਂ ਇੰਨੇ ਚਿਰ ਤੋਂ ਉਹਨਾਂ ਦੇ ਪ੍ਰਧਾਨ ਪ੍ਰਧਾਨ ਹੋ, ਮੇਨ ਮੰਦਰ ਆਪਣੇ ਸ਼ਹਿਰ ਦਾ।
ਹਾਂ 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 ਯਾਨੀ ਜੇ ਮੈਂ ਅੱਜ ਕਹਾਂ ਵੀ ਮੈਂ ਉਹਦਾ ਮ- ਮਾਲਕ ਹੈ ਜਾਂ ਉਹਦਾ ਕੋਈ ਮਤਲਬ ਨਹੀਂ ਮਾਲਕ ਦਾ।
ਜੀ ਜੀ ਜੀ।
ਇਹ ਸੱਚ
ਮਤਲਬ ਕਿ ਇੱਕ ਗੱਲ ਕਲੀਅਰ ਹੈਗੀ ਵੀ ਚਾਹੇ ਉਹ ਚੇਅਰਮੈਨ ਹੈ, ਚਾਹੇ ਉਹ ਸਰਪ੍ਰਸਤ ਹੈ, ਚਾਹੇ ਉਹ ਪ੍ਰਧਾਨ ਆ, ਉਹ ਮਤਲਬ ਕਿ ਸਾਂਝੀ ਜਗ੍ਹਾ ਤੇ ਕਬਜ਼ਾ ਨਹੀਂ ਕਰ ਸਕਦਾ।
ਨਾ ਨਾ ਕੋਈ ਕਬਜ਼ੇ ਦਾ ਮਤਲਬ ਨਹੀਂ ਗਾ। ਇਹ ਤਾਂ ਸੇਵਾ ਹੈ ਜਿਹੜਾ ਬੰਦਾ ਕਰੂਗਾ ਇੱਥੇ ਆ ਕੇ।
ਇਹ ਉਹ ਇਹ ਹਾਈ ਕੋਰਟ ਦੇ ਵੀ ਰੂਲ ਹੈਗਾ ਵੀ ਜਿਹੜਾ ਆਦਮੀ ਇਹਦੀ ਸੇਵਾ ਕਰਦਾ, ਜਿਹੜਾ ਆਦਮੀ ਇਹਦੀ ਕਰਦਾ, ਉਹੀ ਇਹਦਾ ਸਾਰਾ ਕੁਝ ਹੈ।
ਪਰ ਐਸਡੀ ਐਸਡੀਐਮ ਨੇ ਕਲੀਅਰ ਲਿਖਿਆ ਵੀ ਕਬਜ਼ਾਧਾਰੀ ਜਿਹੜਾ ਹੈਗਾ ਉਹ ਜੰਡ ਪਾਰਟੀ, ਉਹ ਕਲੀਅਰ ਲਿਖ ਰਿਹਾ ਸੀ।
ਉਹ ਨਹੀਂ, ਕਬਜ਼ੇ ਦਾ ਕੀ ਮਤਲਬ ਹੈ? ਐਸਡੀਐਮ ਸਾਹਿਬ ਨੇ ਲਿਖਿਆ ਜੋ ਲਿਖਿਆ ਸੀ, ਚੈਲੰਜ ਕਰਾਂਗੇ ਇਸ ਗੱਲ ਨੂੰ।
ਜੀ ਜੀ ਹੂੰ ਹੂੰ
ਕਬਜ਼ਾ ਕੀ ਮਤਲਬ ਹੁੰਦਾ ਹੈ? ਇੱਥੇ ਕੋਈ ਕਬਜ਼ਾ ਕਿਸੇ ਦੀ ਮ- ਖਾਸ ਮਾਲਕੀ ਤਾਂ ਇਹ ਕਬਜ਼ਾ ਦਾ ਹੋਊਗਾ। ਮੈਂ ਕੱਲ ਨੂੰ ਕਹਾਂ ਵੀਹ ਕਰੋੜ ਰੁਪਏ ਦਾ ਮੰਦਰ, ਮੈਂ ਉਹਦਾ ਮਾਲਕ ਹੈ, ਮੇਰਾ ਕਬਜ਼ਾ ਮੇਰਾ ਉੱਥੇ ਕਾਹਦਾ
ਇੱਥੇ ਲਿਖਿਆ ਨਾ ਜੰਡ ਪਾਰਟੀ ਜਿਹੜੀ ਹੈਗੀ ਆ ਉਹ ਉੱਥੇ।
ਨਹੀਂ, ਉਹ ਗਲਤ ਹੈ। ਉਹ ਜਿਹੜਾ ਕਿ-
ਸਾਰੇ ਸੀ ਅਸੀਂ। ਜੀ ਜੀ ਜੀ
ਕਿਸੇ ਦਾ ਕਿਸੇ ਦਾ ਕੋਈ ਕਬਜ਼ਾ ਨਹੀਂ।
ਇਹ ਮੇਰੇ ਤੋਂ ਪੁਰਾਣੇ ਮੈਂਬਰ ਹੈ, ਤੇਤੀ ਲਗਭਗ ਤੇਤੀ ਸਾਲ ਪੁਰਾਣੇ, ਇਹਨੇ ਤੇਤੀ ਸਾਲ ਲਗਭਗ ਸੇਵਾ ਕੀਤੀ ਹੈ ਲੱਕੀ ਜੀ ਨੇ, ਔਰ ਬੱਤੀ ਸਾਲ ਮੈਨੂੰ ਸੇਵਾ ਕੀਤੀ ਹੈ ਜੰਡ ਸਿੰਘ ਜੀ ਦਾ ਜਾਗਰਣ ਕਰਕੇ। ਜੇ ਅੱਜ ਉਹਨਾਂ ਦੀ ਨੀਤ ਬਦਨੀਤ ਹੋ ਚੁੱਕੀ ਤਾਂ ਉਸ ਬਾਰੇ ਅਸੀਂ ਕੁਝ ਜ਼ਿਆਦਾ ਕੁਝ ਨਹੀਂ ਕਵਾਂਗੇ, ਪਰ ਜੋ ਕਬਜ਼ਾ ਹੈ, ਜੋ ਐਸਡੀਐਮ ਸਾਹਿਬ ਦਾ ਫੈਸਲਾ ਹੋਇਆ ਸੀ ਉਹਨਾਂ ਨੇ, ਉਹਦੇ ਵਿੱਚ ਸਾਡੇ ਵੀ ਸਾਈਨ ਹੈ, ਗਵਾਹੀ ਹੈ। ਇਹ ਤੁਸੀਂ ਅਸੀਂ ਰਿਕੁਐਸਟ ਕਰਾਂਗੇ ਜਾਂ ਕਿਸੇ ਐਡਵੋਕੇਟ ਦੇ ਸਾਹਿਬ ਨਾਲ ਲੈ ਕੇ ਉਹਦੀ ਜਿਹੜੀ ਹੈ ਨਾ ਪੈਰਵਾਈ ਕਰਵਾਵਾਂਗੇ। ਉਸ ਦਾ ਜਿਹੜਾ ਜੋ ਵੀ ਗਵਾਹੀ ਹੈ ਉਹ ਅਸੀਂ ਕਢਵਾ ਕੇ ਮਾਨਯੋਗ ਅਦਾਲਤ ਦੇ ਸਾਹਮਣੇ ਪੇਸ਼ ਕਰਾਂਗੇ ਕਿ ਇਕੱਲਾ ਨਹੀਂ ਸੀ।
ਤੁਸੀਂ ਮਾਂ ਚਮੁੰਡਾ ਮੰਦਿਰ ਦੇ ਪ੍ਰਧਾਨ ਹੋ, ਜਿਹੜਾ ਨਵ ਦੁਰਗਾ ਮੰਦਿਰ ਹੈਗਾ ਉਹਦੇ ਪ੍ਰਤੀ ਵੀ ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਕਿ ਉਹਦੇ ਤੇ ਵੀ ਜਿਹੜਾ ਹੈਗਾ ਡਿੰਪੀ ਤੇ ਤੁਹਾਡਾ ਨਾਮ ਲਿਆ ਗਾ ਕਿ ਵੀ ਉਹਨਾਂ ਨੇ ਮਤਲਬ ਕਿ ਉਹ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਆ, ਇਹਦਾ ਕਲੀਅਰ ਕਰ।
ਮੈਮ, ਉਹ ਨਵਦੁਰਗਾ ਇੱਕ ਭਜਨ ਮੰਡਲੀ ਸੰਸਥਾ ਹੈ ਜਿਹਦੇ ਵਿੱਚ ਲਗਭਗ ਮੇਰੀ ਉਮਰ ਉਸ ਵਕਤ ਚੌਦਾਂ ਸਾਲ ਦੀ ਸੀ ਜਦੋਂ ਮੈਂ ਉਸ ਮੰਡਲੀ ਵਿੱਚ ਸੇਵਾ ਕਰ ਰਿਹਾ, ਔਰ ਇਕਵੰਜਾ ਸਾਲ ਅੱਜ ਮੈਨੂੰ ਹੋ ਗਏ।
ਜੀ। ਹੂੰ
ਠੀਕ ਹੈ ਜੀ। ਉਹ ਜਿਹੜੀ ਨਵਦੁਰਗਾ ਭਜਨ ਮੰਡਲੀ ਦੇ ਹੀ ਅਸੀਂ ਮੈਂਬਰ ਸੀ। ਉਹ ਜਿਹੜੀ ਭਜਨ ਮੰਡਲੀ ਸ਼ਹਿਰ ਦੇ ਵਿੱਚੋਂ ਜਗਰਾਤੇ ਕਰਕੇ, ਸ਼ਹਿਰ ਦੇ ਵਿੱਚ ਫੰਡ ਇਕੱਠਾ ਕਰਕੇ ਜੋ ਵੀ ਆਉਂਦਾ ਸੀ, ਉਹਦੀ ਅਸੀਂ ਇਹ ਜਗ੍ਹਾ ਖਰੀਦੀ, ਜਿਹਦੇ ਵਿੱਚ ਮੈਂ ਇਹੀ ਪਹਿਲਾਂ ਵੀ ਕਿਹਾ ਸੀ ਵੀ ਮਹੰਤ ਜੰਡ ਸਿੰਘ ਨੂੰ ਕੋਈ ਵੱਡੇ ਹੋਣ ਦੇ ਨਾਤੇ ਮਾਣ ਦਿੱਤਾ ਗਿਆ ਸੀਗਾ ਵੀ ਤੁਸੀਂ ਵੱਡੇ ਹੋ, ਤੁਸੀਂ ਜਾ ਕੇ ਉੱਥੇ ਜਾ ਕੇ ਰਜਿਸਟਰੀ ਕਰਵਾ ਲਓ ਇਸ ਜਗ੍ਹਾ ਦੀ। ਔਰ ਉਹਨਾਂ ਨੂੰ ਜਦੋਂ ਵਿੱਚ ਉਹਨਾਂ ਦੀ ਹਾਜ਼ਰੀ ਪਈ, ਹਾਜ਼ਰੀ ਮੈਮ ਕੋਈ ਵੀ ਇਨਸਾਨ ਦੇ ਲਗਵਾ ਸਕਦਾ, ਪਰ ਉਹ ਮਾਲਕ ਨਹੀਂ ਹੋ ਸਕਦਾ। ਇਹਦੇ ਦਿਮਾਗ 'ਚ ਇਹ ਗਲਤਫਹਿਮੀ ਹੋ ਵੀ ਮੈਂ ਮਾਲਕ ਹਾਂ। ਹੁਣ ਉਸਨੇ ਧੋਖਾਧੜੀ ਦੇ ਨਾਲ ਜਿਹੜੀ ਉਹ ਨਵਦੁਰਗਾ ਭਜਨ ਮੰਡਲੀ ਰਜਿਸਟਰ ਦੋ ਹਜ਼ਾਰ ਪੱਚੀ ਦੇ ਵਿੱਚ ਕਰਵਾਈ ਹੈ, ਜਦ ਕਿ ਦੋ ਹਜ਼ਾਰ ਦੋ ਦੇ ਵਿੱਚ ਸਾਡੇ ਕੋਲ ਪ੍ਰੂਫ ਪਏ ਹੋਏ ਸੀ, ਇਹਨਾਂ ਨਾਲ ਜਾਗਰਣ ਕੀਤੇ ਸੀ, ਔਰ ਉਹ ਦਰਬਾਰ ਮਹਾਮਾਈ ਦਾ ਸਾਡੇ ਕੋਲ ਇਸ ਮੰਦਿਰ ਵਿੱਚ ਵਿਰਾਜਮਾਨ ਹੈ।
ਹੂੰ
ਔਰ ਉਹ ਸਿਰਫ ਇੱਕ ਝੂਠ ਪਲੰਦ, ਉਹਦਾ ਇੱਕ ਉਸ ਦਾ ਕੋਈ ਜਵਾਬ ਨਹੀਂ ਹੈ।
ਮਤਲਬ ਕਿ ਨਵ ਦੁਰਗਾ ਮੰਦਿਰ ਦਾ ਨਾਮ ਬਦਲ ਕੇ ਜਿਹੜਾ ਹੈਗਾ ਮਾਂ ਚਮੁੰਡਾ ਮੰਦਿਰ ਰੱਖ ਦਿੱਤਾ।
ਹਾਂਜੀ, ਇਹ ਸ਼੍ਰੀ ਨਵਦੁਰਗਾ ਭਜਨ ਮੰਡਲੀ ਜਿਹੜੀ ਸੀ ਉਹਦੇ ਨਾਂ ਤੇ ਰਜਿਸਟਰੀ ਸੀ, ਉਹਦੀ ਜਗ੍ਹਾ ਖਰੀਦ ਕੇ ਉਹਦਾ ਨਾਮ ਹੈ ਸ਼੍ਰੀ ਮਾਂ ਚਮੁੰਡਾ ਮੰਦਿਰ ਰੱਖ ਦਿੱਤਾ ਗਿਆ।
ਜਿਹੜੀ ਉਹ ਰਜਿਸਟਰੀ ਸੀ ਉਹ ਕਿਹਨਾਂ ਦੇ ਨਾਂ ਤੇ ਸੀ?
ਉਹ ਭਜਨ ਮੰਡਲੀ ਦੇ ਨਾਂ ਤੇ ਸੀ।
ਭਜਨ ਮੰਡਲੀ।
ਹਾਂਜੀ, ਅਸੀਂ ਸਭ ਉਸ ਦੇ ਵਿੱਚ ਜਾਗਰਣ ਕਰਦੇ ਸੀ, ਨਾ ਕਿ ਮਹੰਤ ਜੰਡ ਸਿੰਘ ਇਕੱਲਾ ਕਰਦਾ ਸੀ। ਸਾਡੇ ਰਜਿੰਦਰ ਕੁਮਾਰ ਜੀ ਕਕੜੀਆ, ਇਹਨਾਂ ਨੇ ਵੀ ਪ੍ਰਧਾਨਗੀ ਕੀਤੀ ਹੈ। ਉਹ ਜਿਹੜੀ ਮੰਡਲੀ ਬਣਾਈ ਸੀ R Rakesh Kumar R K light ਵਾਲੇ, ਜੋ ਕਿ ਹੁਣ ਵੀ ਮਹਾਮਾਈ ਦੀ ਕਿਰਪਾ ਨਾਲ ਇਸ ਦੁਨੀਆ ਦੇ ਵਿੱਚ ਬੈਠੇ ਆਪਣੇ ਘਰ ਦੇ ਵਿੱਚ, ਉਹ ਜਿਹੜੇ ਸੰ- ਅਹ ਜਿਹੜੇ ਸੰਸਥਾਪਕ ਸੀ ਨਵਦੁਰਗਾ ਭਜਨ ਮੰਡਲ ਦੇ, ਉਹੀ ਸੀ। ਉਸ ਤੋਂ ਬਾਅਦ ਸਭ ਮੈਂਬਰ ਹੌਲੀ ਹੌਲੀ ਆਉਂਦੇ ਗਏ, ਕੁਝ ਜਾਂਦੇ ਰਹੇ, ਲੇਕਿਨ ਅੱਜ ਲਗਭਗ ਸੈਂਤੀ ਅਠੱਤੀ ਸਾਲ ਹੋ ਗਏ ਮੈਨੂੰ ਉਸ ਮੰਡਲ ਦੇ ਵਿੱਚ ਜੁੜਿਆ ਨੂੰ।
ਜੀ।
ਹੁਣ ਉਹ ਕਹਿੰਦੇ ਆ ਤੁਸੀਂ ਕਬਜ਼ਾ ਕਰਨ ਨੂੰ ਫਿਰਦੇ ਹੋ, ਹੁਣ ਕਬਜ਼ਾ ਉਹ ਕਰਨ ਨੂੰ ਫਿਰਦੇ ਆ ਕਿ ਤੁਸੀਂ ਕਰਨ ਨੂੰ ਫਿਰਦੇ ਹੋ?
ਦੇਖੋ ਜੀ, ਇਹ ਕਬਜ਼ਾ ਇਹ ਮਹਾਮਾਈ ਖੁਦ ਮਾਲਕ ਹੈ, ਸ਼ਹਿਰ ਨਿਵਾਸੀਆਂ ਦੀ ਇਹ ਜਿਹੜੀ ਹੈ ਅਮਾਨਤ ਹੈ। ਨਾ ਤਾਂ ਅਸੀਂ ਕਬਜ਼ਾਦਾਰ ਆ ਉਸਦੇ ਔਰ ਨਾ ਹੀ ਮਹੰਤ ਜੰਡ ਸਿੰਘ ਨੂੰ ਹੋਣ ਦੇਵਾਂਗੇ, ਜੋ ਉਹਦੇ ਦੀ ਨੀਤੀ ਹੈ।
ਟਰਸਟ ਬਣਿਆ। ਜਦੋਂ ਜਦੋਂ ਅਸੀਂ ਇਹੋ ਜਿਹੀਆਂ ਖਬਰਾਂ ਕਰਦੇ ਹਾਂ ਨਾ, ਉਦੋਂ ਥੱਲੇ ਕਮੈਂਟ ਆਉਣ ਲੱਗ ਪੈਂਦੇ ਆ, ਇਹ ਰੌਲਾ ਪ੍ਰਧਾਨਗੀ ਦਾ ਨਹੀਂ, ਰੌਲਾ ਗੋਲਕ ਦਾ ਹੈ। ਇਹਦੇ ਬਾਰੇ ਕੀ ਜਵਾਬ ਹੈ?
ਦੇਖੋ ਜੀ, ਇਸ ਮੰਦਿਰ ਦੇ ਵਿੱਚ ਦਸ ਰੁਪਏ ਰੋਜ਼ ਦੀ ਇਨਕਮ ਨਹੀਂ ਹੈ। ਅਸੀਂ ਜਾਗਰਣ ਕਰਦੇ ਹਾਂ, ਜਾਗਰਣ ਦੇ ਵਿੱਚੋਂ ਪੈਸਾ ਆਉਂਦਾ ਹੈ, ਉਸ ਦੇ ਵ- ਜਿਹੜੇ ਪੈਸੇ ਦੇ ਨਾਲ ਇਹ ਮੰਦਿਰ ਦੀ ਦੇਖਭਾਲ ਵਿਵਸਥਾ ਹੋ ਰਹੀ ਹੈ ਔਰ ਉਹਦਾ ਜੋ ਹਿਸਾਬ ਕਿਤਾਬ ਹੈ ਸਾਡੇ ਕੋਲ ਹਾਜ਼ਰ ਹੈ।
ਇਸ ਮੰਦਿਰ ਦੇ ਵਿੱਚ ਪੰਡਤ ਜੀ ਵੀ ਹੈਗੇ?
ਹਾਂਜੀ, ਇਹ ਪ- ਪੁਜਾਰੀ ਜੀ ਦੋ ਹਜ਼ਾਰ ਪੰਦਰਾਂ ਤੋਂ ਇੱਥੇ ਜਿਹੜੀ ਹੈ ਇਸ ਮੰਦਿਰ ਦੀ ਦੇਖਭਾਲ, ਜੋ ਵੀ ਮਰਿਆਦਾ ਹੈ, ਭੋਗ ਆਰਤੀ ਜਾਂ ਭੋਗ ਲੱਗਣਾ ਜਾਂ ਮੂਰਤੀਆਂ ਦੇ ਵਸਤਰ, ਉਹਨਾਂ ਦੀ ਦੇਖਭਾਲ ਜੋ ਵੀ ਹੈ, ਇਹ ਸਾਡੇ ਪੁਜਾਰੀ ਸੇਵਾ ਨਿਭਾ ਰਹੇ ਆ।
ਜਦੋਂ ਜੀ ਪੁਜਾਰੀ ਜੀ ਆਏ ਆ, ਸਰਪ੍ਰਸਤ ਜੰਡ ਸਾਹਿਬ ਸਿੰਘ ਨੂੰ ਜਿਹੜਾ ਹੈਗਾ ਪਹਿਲਾਂ ਦਾ ਬਣਾ ਕੇ ਰੱਖਿਆ ਕਿ ਇਹਨਾਂ ਦੇ ਆਉਣ ਸਮੇਂ ਹੋਇਆ ਸੀ?
ਅਹ ਨਹੀਂ, ਇਹ ਜਿਹੜਾ ਮੰਡਲ ਦੇ ਵਿੱਚ ਸਰਪ੍ਰਸਤ ਸ਼ੁਰੂ ਤੋਂ ਹੀ ਉਹ ਸੀਗੇ ਤੇ ਹੁਣ ਵੀ ਉਹਨਾਂ ਨੂੰ ਅਸੀਂ ਸਰਪ੍ਰਸਤੀ ਮੰਨਦੇ ਹਾਂ, ਪਰ ਉਹ ਜਿਹੜੀ ਸਾ ਭਾਵਨਾ ਨਾਲ ਉਹ ਆ ਰਹੇ ਆ, ਉਹ ਉਹਨਾਂ ਦੀ ਭਾਵਨਾ ਮਹਾਮਾਈ ਜਾਣੇ ਜਾਂ ਉਹ ਜਾਣੇ।
ਸ਼ੁਰੂ ਤੋਂ ਹੀ ਸੀ।
ਪੰਡਿਤ ਜੀ, ਥੋੜਾ ਅੱਗੇ ਆਇਓ ਪਲੀਜ਼। ਕਿੰਨੇ ਸਾਲਾਂ ਤੋਂ ਤੁਸੀਂ ਇਸ ਮੰਦਿਰ 'ਚ?
दो हज़ार पंद्रह ते आए ਸੀ जी।
ਜੀ।
हाँ जी।
ਤੇ ਕੀ ਉਹਨਾਂ ਦਾ ਜਿਹੜਾ ਅ, ਜਿਹੜੇ ਅ, ਜੰਡ ਹੈ, ਉਹਨਾਂ ਦਾ ਕੀ ਰੋਲ ਰਿਹਾ ਇਸ ਮੰਦਿਰ ਦੇ ਵਿੱਚ?
नहीं, ये अपना जानकारी नहीं। दो हज़ार पंद्रह ते डिम्पी ते लक्की लेके आए हैं।
ਜੀ।
वही तनख्वाहें दे रहे हैं, वही जो मंदिर की सेवा है आप कर रहे हैं। बस अपनी जो सेवा है मंदिर की वही कर रहे हैं।
ਜੰਡ ਸਾਹਿਬ ਵੀ ਉਹ ਵੀ ਇੱਥੇ ਆਉਂਦੇ ਹੁੰਦੇ ਜੰਡ ਸਾਹਿਬ?
नहीं, उनको दो हज़ार पंद्रह में मैंने देखा था, इसके बाद दो हज़ार पच्चीस में देखा है।
ਹੂੰ।
इसके बीच में उनका कोई आवागमन नहीं हुआ यहाँ।
ਜੋ ਵੀ ਇੱਥੇ ਜਗਰਾਤੇ ਹੁੰਦੇ ਆ ਜਾਂ ਕੁਝ ਵੀ ਭਜਨ ਵਗੈਰਾ ਹੁੰਦਾ, ਤਾਂ ਜਿਹੜਾ ਉਹਨਾਂ ਦਾ ਪੂਰਾ ਪ੍ਰੋਪਰ ਖਰਚਾ ਹੁੰਦਾ, ਉਹ ਕੌਣ ਉਠਾਉਂਦੇ ਆ?
यही उठाते जी डिम्पी ते लक्की, शहर निवासियां ते फंड इकट्ठा करके हाँ जी, हाँ जी, यही करते हैं सर।
यही लेके आते।
दो हज़ार पंद्रह से पहले पंडित कौन था यहाँ?
ये जानकारी नहीं है हाँ जी।
अभी आपको कौन सैलरी वगैरह कौन दे रहा है?
यही प्रधान जी दे रहे हैं, डिम्पी जी, लक्की जी, चेयरमैन साहब जी, हाँ जी।
ਕੀ ਲੱਗਦਾ ਪ੍ਰਧਾਨ ਜੀ ਵੀ ਜਿਹੜਾ ਹੁਣ ਕੱਲ ਨੂੰ ਉਦਘਾਟਨ ਹੋਣਾ ਹੈ, ਉਹ ਹੋ- ਹੋਊਗਾ ਕਿ ਮਤਲਬ ਉਹਨੂੰ ਰੋਕਿਆ ਜਾਊ?
ਦੇਖੋ ਜੀ, ਇਹ ਮੰਦਿਰ ਦੇ ਧਰਮ ਦੇ ਕੰਮ ਹੈ, ਇਹਦੇ ਵਿੱਚ ਕਦੇ ਵੀ ਕੋਈ ਅੜਚਨ ਨਹੀਂ ਪੈਣੀ ਚਾਹੀਦੀ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰਾਂਗਾ। ਬਾਕੀ ਜੋ ਕਾਰਜ ਮਿੱਥਿਆ ਹੋਇਆ ਹੈ, ਉਹ ਤਾਂ ਮਾਈ ਦੀ ਕਿਰਪਾ ਨਾਲ ਉਵੇਂ ਹੀ ਹੋਏਗਾ।
ਜੇਕਰ ਕਾਰਜ ਮਿੱਥੇ ਦੇ ਸਮੇਂ, ਉਦਘਾਟਨ ਦੇ ਸਮੇਂ ਵੀ ਕੁਝ ਦੂਸਰੀ ਧਿਰ ਵੱਲੋਂ ਕੁਝ ਗਲਤ ਕਦਮ ਚੱਕਿਆ ਜਾਂਦਾ, ਕੋਈ ਸੰਘਰਸ਼ ਕੀਤਾ ਜਾਂਦਾ, ਫਿਰ ਉਹਨੂੰ ਕਿਵੇਂ ਦੇਖੋਗੇ ਤੁਸੀਂ?
ਦੇਖੋ ਜੀ, ਜੋ ਵੀ ਕੋਈ ਨੁਕਸਾਨ ਹੈ ਤੇ ਜੋ ਸੰਘਰਸ਼ ਕਰੇਗਾ, ਉਹਦਾ ਜ਼ਿੰਮੇਵਾਰ ਉਹ ਖੁਦ ਆਪ ਹੋਏਗਾ।
ਫਿਲਹਾਲ ਤੁਹਾਡਾ ਕਿਸੇ ਟ੍ਰਾਇਲ ਚੱਲਦਾ ਹੈ, ਇਸ ਜਗ੍ਹਾ ਦਾ ਕੋਈ ਕੇਸ ਚੱਲਦਾ ਪਿਆ ਫਿਲਹਾਲ?
ਇਹ ਮਹੰਤ ਜੰਡ ਸਿੰਘ ਜੀ ਔਰ ਉਸਦੇ ਬੇਟੇ ਹਨੀ ਦੇ ਵੱਲੋਂ ਇੱਕ ਅਦਾਲਤ ਦੇ ਵਿੱਚ ਕੋਈ ਸਾਨੂੰ ਹਜੇ ਸੰਮਨ ਨਹੀਂ ਆਏ, ਪਰ ਸਾਨੂੰ ਇੱਕ ਜਿਵੇਂ ਕੁਝ ਬੰਦਿਆਂ ਦੇ ਵੱਲੋਂ ਖਬਰ ਮਿਲੀ ਹੈ ਵੀ ਉਹਨਾਂ ਨੇ ਕੋਈ ਇੱਕ ਐਪਲੀਕੇਸ਼ਨ ਲਾਈ ਹੋਈ ਹੈ ਤੁਹਾਡੇ ਵਿਰੁੱਧ।
ਜੀ।
ਹੁਣ ਆਪਣੇ ਇਸ ਮੰਡਲ ਦੇ ਵਿੱਚ ਕੋਈ ਹੁਣ ਵੀ ਮਤਲਬ ਕਿ ਸੁਸਾਇਟੀ ਹੈਗੀ ਮੈਂਬਰਾਂ ਦੀ ਜੇ ਗੱਲ ਕਰੀਏ ਤਾਂ?
ਹਾਂਜੀ, ਹੁਣ ਇਸ ਇਹਦੇ ਵਿੱਚ ਲਗਭਗ ਪੰਦਰਾਂ ਮੈਂਬਰ ਹੈ ਮੈਮ।
ਕਿੰਨੇ ਮੈਂਬਰ? ਜੀ, ਮਤਲਬ ਕਿ ਹਜੇ ਵੀ ਸਰਪ੍ਰਸਤ ਹੈਗੇ ਇਹਦੇ ਵਿੱਚ?
ਹਾਂਜੀ, ਹੁਣ ਵੀ ਉਹ ਕਾਬ- ਸ- ਮੰਦਰ ਦੇ ਸਰਪ੍ਰਸਤ, ਮੈਂ ਪਹਿਲਾਂ ਵੀ ਇਹੀ ਕਿਹਾ ਸੀ, ਉਹ ਜਦੋਂ ਦੀ ਮੰਡਲੀ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਉਹ ਸੀ, ਉਹ ਹੈ, ਉਹ ਰਹਿਣਗੇ। ਪਰ ਹਾਂਜੀ, ਸਾਡੇ ਕੋਲ ਰਜਿਸਟਰ ਲੱਗਿਆ ਹੋਇਆ ਜੀ, ਉਹਨਾਂ ਦੇ ਵਿੱਚ ਸਾਈਨ ਹੈ।
ਬਕਾਇਦਾ ਪ੍ਰੂਫ ਹੈਗੇ ਤੁਹਾਡੇ ਕੋਲ ਇਹਦੇ? ਜੀ।
ਹਾਂਜੀ।
ਹੁਣ ਤੁਸੀਂ ਕੀ ਇਨਸਾਫ ਮੰਗ ਕਰਦੇ ਹੋ, ਜਿੱਦਾਂ ਕਿ ਅ, ਜੇ ਤੁਹਾਡੇ ਨਾਲ ਉਹਨਾਂ ਨਾਲ ਨਿਬੜਨ ਦਾ ਆਵੇ ਜਾਂ ਕਿੱਦਾਂ ਬਹਿ ਕੇ ਨਿਬੇੜੋਗੇ ਜਾਂ ਕੀ ਇਨਸਾਫ ਕਰ ਭਾਲ?
ਇਹ ਦੇਖੋ ਜੀ, ਜੇ ਉਹਨਾਂ ਨੇ ਕੋਰਟ ਤੱਕ ਗੱਲ ਪਹੁੰਚਾਈ ਹੈ ਤਾਂ ਮਾਨਯੋਗ ਅਦਾਲਤ ਹੀ ਉਹਦਾ ਫੈਸਲਾ ਕਰੇਗੀ। ਉਹ ਆਪਦੇ ਪ੍ਰੂਫ ਦੇਣਗੇ, ਅਸੀਂ ਆਪਦੇ ਪ੍ਰੂਫ ਦੇਵਾਂਗੇ। ਲੇਕਿਨ ਅਸੀਂ ਮਾਨਯੋਗ ਅਦਾਲਤ ਅੱਗੇ ਇਹੀ ਐਪਲੀਕੇਸ਼ਨ ਦੇਵਾਂਗੇ ਕਿ ਜੋ ਮੰਦਰ ਜਾਂ ਧਰਮ ਸਥਾਨ ਹੁੰਦੇ ਆ, ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੁੰਦੇ, ਨਾ ਹੀ ਹੋਏ ਹੈ ਔਰ ਨਾ ਹੀ ਹੋਣਗੇ।
ਲਾਏ ਗਏ ਦੋਸ਼ਾਂ ਨੂੰ ਲੈ ਕੇ ਅੱਜ ਅਸੀਂ ਦੂਸਰੀ ਪੱਖ ਲੈਣ ਪਹੁੰਚ- ਪਹੁੰਚੇ ਸੀ ਤਾਂ ਉਹਨਾਂ ਨੇ ਪੱਖ ਵੀ ਦਿੱਤਾ ਹੈ ਤੇ ਉਹਨਾਂ ਨੇ ਇਹ ਕਿਹਾ ਹੈ ਕਿ ਮਹੰਤ ਜੰਡ ਜਿਹੜੇ ਹੈਗੇ ਉਹ ਹਜੇ ਵੀ ਇਸ ਸੰਸਥਾ ਦੇ ਸਰਪ੍ਰਸਤ ਨੇ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਸ ਮੰਦਿਰ ਦਾ ਕਬਜ਼ਾਧਾਰੀ ਕੋਈ ਵੀ ਨਹੀਂ ਹੋ ਸਕਦਾ। ਕੈਮਰਾ ਪਰਸਨ ਨਿਤਿਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਕੋਟਕਪੂਰਾ।